ਜਲੰਧਰ 'ਚ ਹੋਏ ਹਮਲਿਆਂ ਦੇ ਖਤਰੇ ਦੇ ਮੱਦੇਨਜ਼ਰ ਸੁਰੱਖਿਆ ਦੇ ਲਈ ਇੱਕ ਜਨਤਕ ਸੁਨੇਹਾ ਹੈ ਆਰਪੀਡੀ ਦੇ ਵੱਲੋਂ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਵਧਦੇ ਤਣਾਅ ਅਤੇ ਬੀਤੀ ਰਾਤ ਪਾਕਿਸਤਾਨ ਦੇ ਵੱਲੋਂ ਜਲੰਧਰ ਸਮੇਤ ਕਈ ਭਾਰਤੀ ਸ਼ਹਿਰਾਂ ਤੇ ਡਰੋਨ ਅਤੇ ਮਿਜ਼ਾਈਲ ਹਮਲਿਆਂ ਦੀ ਕੋਸ਼ਿਸ਼ ਤੋਂ ਬਾਅਦ ਦੇ ਵਿੱਚ ਜਲੰਧਰ ਪੁਲਿਸ ਅਤੇ ਪ੍ਰਸ਼ਾਸਨ ਨੇ ਸ਼ਹਿਰ ਵਾਸੀਆਂ ਨੂੰ ਸੁਰੱਖਿਆ ਦੇ ਲਈ ਜਾਗਰੂਕ ਰਹਿਣ ਦਾ ਸੁਨੇਹਾ ਦਿੱਤਾ ਹੈ। ਸੋ ਇਸ ਦੌਰਾਨ ਭਾਰਤੀ ਹਵਾਈ ਰੱਖਿਆ ਪ੍ਰਣਾਲੀ ਨੇ ਸਾਰੇ ਡਰੋਨ ਅਤੇ ਮਿਜ਼ਾਈਲਾਂ ਨੂੰ ਨਾਕਾਮ ਕਰ ਦਿੱਤਾ, ਪਰ ਸੁਰੱਖਿਆ ਦੇ ਮੱਦੇਨਜ਼ਰ ਸ਼ਹਿਰ ਦੇ ਵਿੱਚ ਬਲੈਕਆਊਟ ਲਾਗੂ ਕੀਤਾ ਗਿਆ। ਜਲੰਧਰ ਵਾਸੀਆਂ ਦੇ ਲਈ ਸੁਰੱਖਿਆ ਦਾ ਇੱਕ ਸੁਨੇਹਾ ਹੈ ਵੀ ਪਹਿਲਾਂ ਤਾਂ ਤੁਸੀਂ ਘਬਰਾਹਟ ਨਾ ਕਰੋ। ਜਲੰਧਰ ਰੂਰਲ ਡੀਐਸਪੀ ਵਿਜੇ ਕੁਮਾਰ ਨੇ ਵੀ ਕਿਹਾ ਹੈ, ਜੇਕਰ ਤੁਸੀਂ ਕੋਈ ਅਜੀਬ ਜਿਹੀ ਆਵਾਜ਼ ਸੁਣਦੇ ਹੋ ਜਾਂ ਫਿਰ ਕੋਈ ਸ਼ੱਕੀ ਦੇਖਦੇ ਹੋ ਤਾਂ ਘਬਰਾਓ ਨਾ, ਸਾਡੀ ਫੌਜ ਅਤੇ ਪੁਲਿਸ ਹਰ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਸਮਰੱਥ ਹੈ। ਜੇ ਕੋਈ ਸ਼ੱਕੀ ਚੀਜ਼ ਨੂੰ ਤੁਸੀਂ ਮਿਲਦੀ ਹੈ ਤੁਹਾਨੂੰ ਤਾਂ ਉਸ ਚੀਜ਼ ਨੂੰ ਤੁਸੀਂ ਛੂਹੋ ਨਾ। ਜੇਕਰ ਕੋਈ ਕਿਤੇ ਅਣਪਛਾਤੀ ਵਸਤੂ ਜਾਂ ਫਿਰ ਮਿਜ਼ਾਈਲ ਹੋ ਗਿਆ ਜਾਂ ਫਿਰ ਡਰੋਨ ਹੋ ਗਿਆ, ਉਸ ਦਾ ਕੋਈ ਮਲਬਾ ਦਿਖਦਾ ਹੈ ਤਾਂ ਉਸ ਨੂੰ ਹੱਥ ਨਾ ਲਾਓ, ਤੁਰੰਤ ਪੁਲਿਸ ਨੂੰ ਸੂਚਿਤ ਕਰੋ ਅਤੇ ਤੁਸੀਂ ਘਰਾਂ ਦੇ ਵਿੱਚ ਹੀ ਰਹੋ। ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਅਪੀਲ ਕੀਤੀ ਹੈ ਵੀ ਜਦੋਂ ਤੱਕ ਸਥਿਤੀ ਪੂਰੀ ਤਰ੍ਹਾਂ ਦੇ ਨਾਲ ਸਪਸ਼ਟ ਨਹੀਂ ਹੋ ਜਾਂਦੀ, ਘਰਾਂ ਦੇ ਵਿੱਚ ਹੀ ਰਹੋ ਅਤੇ ਬਿਨਾਂ ਜ਼ਰੂਰਤ ਤੋਂ ਬਾਹਰ ਨਾ ਨਿਕਲੋ। ਅਤੇ ਸੋਸ਼ਲ ਮੀਡੀਆ ਤੇ ਜਲੰਧਰ ਦੇ ਨੇੜੇ ਡਰੋਨ ਹਮਲਿਆਂ ਦੀਆਂ ਅਫਵਾਹਾਂ ਫੈਲ ਰਹੀਆਂ ਨੇ, ਜਿਨ੍ਹਾਂ ਨੂੰ ਪੀਆਈਬੀ ਨੇ ਝੂਠਾ ਕਰਾਰ ਦਿੱਤਾ ਹੈ। ਸੋ ਅਜਿਹੀਆਂ ਅਫਵਾਹਾਂ ਦੇ ਉੱਤੇ ਧਿਆਨ ਨਾ ਦਿਓ ਅਤੇ ਨਾ ਹੀ ਅੱਗੇ ਸਾਂਝੀਆਂ ਕਰੋ। ਬਲੈਕ ਆਊਟ ਦੀ ਪਾਲਣਾ ਕਰੋ। ਜਲੰਧਰ ਦੇ ਵਿੱਚ ਬੀਤੀ ਰਾਤ ਬਲੈਕ ਆਊਟ ਲਾਗੂ ਕੀਤਾ ਗਿਆ ਸੀ, ਅੱਗੇ ਵੀ ਅਜਿਹੀ ਸਥਿਤੀ ਜੋ ਹੈ ਉਹ ਬਣ ਸਕਦੀ ਹੈ। ਪ੍ਰਸ਼ਾਸਨ ਦੀਆਂ ਹਦਾਇਤਾਂ ਦੇ ਮੁਤਾਬਿਕ ਲਾਈਟਾਂ ਬੰਦ ਰੱਖੋ ਅਤੇ ਸੁਰੱਖਿਆ ਨਿਯਮਾਂ ਦੀ ਪਾਲਣਾ ਕਰੋ। ਹੋਟਲ, ਗੈਸਟ ਹਾਊਸ ਅਤੇ ਜਨਤਕ ਸਥਾਨਾਂ ਦੇ ਉੱਤੇ ਸੀਸੀਟੀਵੀ ਕੈਮਰੇ ਲਗਾਉਣ ਦੀ ਸਖਤੀ ਦੇ ਨਾਲ ਪਾਲਣਾ ਕਰੋ, ਜਿਵੇਂ ਕਿ ਪੁਲਿਸ ਨੇ ਹਦਾਇਤ ਦਿੱਤੀ ਹੈ। ਸੋ ਜੀ, ਜਲੰਧਰ ਦੇ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ, ਪਰ ਘਬਰਾਹਟ ਫੈਲਾਉਣ ਦੀ ਜ਼ਰੂਰਤ ਨਹੀਂ ਹੈ। ਭਾਰਤੀ ਫੌਜ ਅਤੇ ਸੁਰੱਖਿਆ ਏਜੰਸੀਆਂ ਪੂਰੀ ਤਰ੍ਹਾਂ ਅਲਰਟ ਮੋਡ ਤੇ ਨੇ। ਸਰਕਾਰ ਅਤੇ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਇਆਂ ਆਪਣੀ ਅਤੇ ਆਪਣੇ ਪਰਿਵਾਰ ਦੀ ਸੁਰੱਖਿਆ ਨੂੰ ਯਕੀਨੀ ਬਣਾਓ, ਕਿਉਂਕਿ ਆਰਪੀਡੀ ਤੁਹਾਡੇ ਤੱਕ ਸੱਚ ਦੀ ਖਬਰ ਪਹੁੰਚਾਉਂਦਾ ਹੀ ਰਹੇਗਾ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।